ਫਿਲੋਰ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਜੀ ਹਾਂ, ਦੱਸ ਦਈਏ ਕਿ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਲੋਰ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ। ਇਹ ਫਲੈਗ ਮਾਰਚ ਡੀਐਸਪੀ ਦਫ਼ਤਰ ਤੋਂ ਹੁੰਦਾ ਹੋਇਆ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਗਿਆ। ਉੱਥੇ ਹੀ ਮਾੜੇ ਅਨਸਰਾਂ ਚੇਤਾਵਨੀ ਦਿੱਤੀ ਗਈ ਹੈ। ਇਸ ਮੌਕੇ ਡੀਐਸਪੀ ਮੈਡਮ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਉਹਨਾਂ ਨੇ ਕਿਹਾ ਹੈ ਕਿ ਮਾੜੇ ਅਨਸਰਾਂ ਚੇਤਾਵਨੀ ਹੈ ਕਿ ਜੇਕਰ ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਕੀਤੀ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਤੋਂ ਇਲਾਵਾ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਫਿਲੋਰ ਤੋਂ ਪ੍ਰੀਤ ਦੀ ਰਿਪੋਰਟ।
ਮੈਮ, ਤੁਸੀਂ ਅੱਜ ਫਿਲੌਰ ਸ਼ਹਿਰ ਵਿੱਚ ਭਾਰੀ ਫੋਰਸ ਨਾਲ ਤੁਸੀਂ ਅੱਜ ਫਲੈਗ ਮਾਰਚ ਕਰ ਰਹੇ ਹੋ, ਕੀ ਸਾਰਾ ਮਕਸਦ ਹੈ ਜੀ?
ਇਹ 15 ਅਗਸਤ ਦੇ ਮੌਕੇ ਤੇ ਤੇ ਵੈਸੇ ਵੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਫਿਲੌਰ ਸਬ ਡਿਵੀਜ਼ਨ ਦੀ ਪੁਲਿਸ ਨੂੰ ਲੈ ਕੇ ਤੇ ਸਾਡੇ ਥਾਣਿਆਂ ਦੀ ਪੁਲਿਸ ਦੇ ਨਾਲ ਅੱਜ ਫਲੈਗ ਮਾਰਚ ਕੱਢੀ ਗਈ ਹੈ ਕਿ ਇੱਥੇ ਲਾਅ ਐਂਡ ਆਰਡਰ ਮੇਨਟੇਨ ਰਹੇ, ਮਾੜੇ ਅਨਸਰਾਂ ਨੂੰ ਪਤਾ ਚੱਲ ਜਾਏ ਕਿ ਪੁਲਿਸ ਪ੍ਰੋਐਕਟਿਵ ਹੈ ਤੇ ਅਲਰਟ ਹੈ ਤੇ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਭਰੋਸਾ ਰਵੇ ਕਿ ਪੁਲਿਸ ਉਹਨਾਂ ਦੇ ਨਾਲ ਹੈ ਜੀ।
ਠੀਕ ਹੈ, ਜਿਹੜੀ ਫਲੈਗ ਮਾਰਚ ਹੈ ਇਹ ਪਿੰਡਾਂ ਵਿੱਚ ਵੀ ਜਾਊਗੀ ਕਿ ਇਕੱਲੇ ਸ਼ਹਿਰ ਦੀ ਸੀ?
ਸ਼ਹਿਰ 'ਚ ਵੀ ਹੈ ਜੀ, ਪਿੰਡਾਂ 'ਚ ਵੀ ਹੈ। ਜਿਹੜੇ ਸਾਡੇ ਹੌਟ ਸਪੌਟਸ ਹੈ, ਜਿੱਥੇ ਜ਼ਿਆਦਾ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ, ਕੋਈ ਕ੍ਰਾਈਮ ਜ਼ਿਆਦਾ ਹੁੰਦਾ ਹੈ, ਸਾਰੀ ਜਗ੍ਹਾ ਜਾ ਰਹੇ ਹੈ।
ਠੀਕ ਹੈ, ਜਿੱਦਾਂ 15 ਅਗਸਤ ਦਾ ਦਿਹਾੜਾ ਹੈਗਾ, ਕੀ ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਸਾਡੀ ਤਾਂ ਇਹੀ ਚੇਤਾਵਨੀ ਹੈ ਜੀ, ਅਸੀਂ ਮੁਸਤੈਦ ਹੈ, ਅਲਰਟ ਹੈ, ਪ੍ਰੋਐਕਟਿਵ ਹੈ।
ਠੀਕ ਹੈ, ਮਿਹਰਬਾਨੀ।